ਸਤਿ ਸ੍ਰੀ ਅਕਾਲ ਫਰੈਂਡਸ, ਕੀ ਹਾਲ ਚਾਲ ਹੈ, ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਇੱਥੇ ਮੈਂ ਲੱਗੀ ਸੀ ਕੱਪੜੇ ਧੋਣ। ਮੈਂ ਬਹੁਤ ਟਾਈਮ ਬਾਅਦ ਕੱਪੜੇ ਧੋਤੇ ਆ ਕਿਉਂਕਿ ਆਪਣੀ ਲੱਗੀ ਹੋਈ ਹੈ ਮੇਡ ਕੱਪੜੇ ਧੋਣ ਵਾਲੀ। ਬਾਕੀ ਆਪਣੀ ਜੁਆਇੰਟ ਫੈਮਿਲੀ ਹੈ ਤੇ ਮੰਮੀ ਵੀ ਜੋਬ ਕਰਦੇ ਹੈ, ਦੀਦੀ ਮਤਲਬ ਮੇਰੇ ਜਠਾਣੀ ਵੀ ਸਕੂਲ ਜਾਂਦੇ ਆ ਨਾ, ਤੇ ਪਹਿਲਾਂ ਮੈਂ ਵੀ ਜੋਬ ਕਰਦੀ ਸੀਗੀ। ਹੁਣ ਮੇਰੇ ਹਸਬੈਂਡ ਬਿਮਾਰ ਸੀ ਕੁਛ ਟਾਈਮ ਤੋਂ, ਇਸ ਕਰਕੇ ਮੈਂ ਜੋਬ ਛੱਡਤੀ ਸੀਗੀ ਤੇ ਮੈਂ ਹੁੰਦੀ ਹਾਂ ਘਰੇ ਹੀ। ਤੇ ਅੱਜ ਮੈਰਿਜ ਤੋਂ ਵੀ ਆਏ ਸੀ, ਇੱਕ ਦੋ ਫੰਕਸ਼ਨ ਅਟੈਂਡ ਕੀਤੇ ਸੀ ਤੇ ਕੱਪੜੇ ਇੰਨੇ ਜ਼ਿਆਦਾ ਇਕੱਠੇ ਹੋਏ ਸੀਗੇ। ਆਂਟੀ ਕਿਉਂ ਨਹੀਂ ਆਏ ਕੱਪੜੇ ਧੋਣ? ਕਿਉਂਕਿ ਉਹਨਾਂ ਦੇ ਜੇਠ ਦੀ ਡੈਥ ਹੋ ਗਈ ਸੀਗੀ। ਪਹਿਲਾਂ ਕਾਫੀ ਦਿਨ ਬਿਮਾਰ ਪਏ ਰਹੇ ਤੇ ਉਹਨਾਂ ਦਾ ਕੋਈ ਨਹੀਂ ਸੀ, ਉਹਦੇ ਜੇਠ ਦਾ ਮਤਲਬ ਪਤਾ ਨਹੀਂ ਤਾਂ ਬਈ ਛੜਾ ਸੀ ਜਾਂ ਵਿਆਹਿਆ ਹੋਇਆ ਸੀ, ਉਹਦੀ ਵਾਈਫ ਹੈ ਨਹੀਂ ਸੀ, ਬੱਚੇ ਹੈ ਨਹੀਂ ਸੀ ਕੋਈ, ਉਹਦੀ ਟ੍ਰੈਜਡੀ ਹੈਗੀ ਆ ਵਿਚਾਰੇ ਦੀ। ਤੇ ਉਹ ਜਿਹੜੀ ਸਾਡੇ ਘਰੇ ਆਉਂਦੇ ਆਂਟੀ ਹੈ ਨਾ ਆਪਣੇ, ਤੇ ਉਹੀ ਕਰਦੇ ਆ ਉਹਨਾਂ ਦਾ ਸਾਰਾ ਅੱਗਾ ਤੱਗਾ ਉਹੀ ਲੈਂਦੇ ਹੈਗੇ, ਉਹਨਾਂ ਨੇ ਭੋਗ ਵਗੈਰਾ ਪਾਉਣਾ ਹੈਗਾ ਵਿਚਾਰੇ ਦਾ ਹੈ ਨਾ। ਤੇ ਉਹ ਨਹੀਂ ਆਏ ਸੀਗੇ, ਇਸ ਕਰਕੇ ਵੀ ਆਪਾਂ ਨੂੰ ਫਿਰ ਅੱਤ ਹੋ ਗਿਆ ਜਦੋਂ ਕੱਪੜੇ ਬਹੁਤ ਜ਼ਿਆਦਾ ਹੋ ਗਏ। ਪਹਿਲਾਂ ਤਾਂ ਉਹਦੀ ਵੇਟ ਕਰੀ ਗਏ, ਪਰ ਉਹ ਕਹਿੰਦੀ ਵੀ ਮੇਰਾ ਨਹੀਂ ਸਰਿਆ ਹੈ ਨਾ, ਮੈਂ ਨਹੀਂ ਆ ਸਕੀ। ਤਾਂ ਫਿਰ ਆਪਾਂ ਲਾਈ ਮਸ਼ੀਨ, ਇੱਥੇ ਕੱਪੜੇ ਧੋਣ ਲੱਗ ਗਏ ਸੀਗੇ। ਤੇ ਮੈਨੂੰ ਲੱਗਦਾ ਵੀ ਮੇਰੇ ਵਿਆਹ ਨੂੰ ਦਸ ਸਾਲ ਹੋ ਗਏ ਤੇ ਮੈਂ ਕਦੇ ਕੱਪੜੇ ਧੋਤੇ ਹੀ ਨਹੀਂ ਹੋਣੇ। ਕਦੇ ਕਦੇ ਵੀ ਬਾਏ ਚਾਂਸ ਬਹੁਤ ਟਾਈਮ ਬਾਅਦ ਆਂਟੀ ਨੂੰ ਕੰਮ ਪੈ ਜਾਵੇ ਤਾਂ ਕਦੇ ਤਾਂ ਭਾਵੇਂ ਲਾ ਲਈਏ ਮਸ਼ੀਨ ਹੈ ਨਾ। ਤੇ ਬਾਕੀ ਵੀ ਕਦੇ ਆਂਟੀ ਨੇ ਮੌਕਾ ਹੀ ਨਹੀਂ ਦਿੱਤਾ ਹੈ ਨਾ। ਦੋ ਦਿਨ ਨਹੀਂ ਤਾਂ ਤੀਸਰੇ ਦਿਨ ਤਾਂ ਵਿਚਾਰੀ ਉਹ ਆ ਹੀ ਜਾਂਦੀ ਹੈ। ਤੇ ਬਹੁਤ ਹੀ ਨਾਈਸ ਨੇਚਰ ਦੇ ਆ ਹੈ ਨਾ। ਕਿਸੇ ਦਿਨ ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ ਤੇ ਉਹਨਾਂ ਦੀ ਵੀ ਕਾਫੀ ਸੈਡ ਸਟੋਰੀ ਹੈ ਲਾਈਫ ਦੀ, ਉਹਦੇ ਵੀ ਡਿਸਕਸ਼ਨ ਕਰਾਂਗੇ ਵੀ ਉਹ ਕਾਫੀ ਜ਼ਿਆਦਾ ਏਜ ਦੇ ਹੋ ਗਏ ਹੈਗੇ ਆ, ਸਿਕਸਟੀ ਪਲੱਸ ਹੋਣਗੇ ਉਹ, ਤੇ ਫਿਰ ਵੀ ਉਹ ਵਿਚਾਰੇ ਘਰੇ ਵੀ ਕੰਮ ਕਰਦੇ ਆ, ਸਾਡੇ ਵੀ ਕੰਮ ਕਰਨ ਆਉਂਦੇ ਆ ਤੇ ਸ਼ਾਇਦ ਕਦੇ ਕਦੇ ਇੱਕ ਹੋਰ ਘਰੇ ਵੀ ਕੰਮ ਕਰਨ ਜਾਂਦੇ ਆ। ਕੁਛ ਕੁ ਦਿਨ ਮਤਲਬ ਸਫਾਈਆਂ ਵਗੈਰਾ ਕਰਦੇ ਹੈਗੇ ਉੱਥੇ ਜਾ ਕੇ ਵੀ। ਵੀ ਐਡੀ ਏਜ ਵਿੱਚ ਵੀ ਕਿਉਂ ਉਹਨਾਂ ਨੂੰ ਕੰਮ ਕਰਨਾ ਪੈ ਰਿਹਾ ਹੈ ਨਾ। ਤੇ ਹੈ ਵੀ ਨੇਚਰ ਵਾਈਜ਼ ਵੀ ਬਹੁਤ ਨਾਈਸ ਹੈ, ਵੀ ਕੋਈ ਇਹੋ ਜਿਹੀ ਗੱਲ ਨਹੀਂ। ਤੇ ਚਲੋ ਜੀ, ਆਪਾਂ ਵੀ ਪੋਲਾਈਟ ਰਹੀਦਾ ਉਹਨਾਂ ਨਾਲ ਹੈ ਨਾ, ਹਰ ਪੱਖ ਤੋਂ ਉਹਨਾਂ ਦੀ ਹੈਲਪ ਕਰੀਦੀ ਹੈ। ਕਈ ਵਾਰ ਜ਼ਿਆਦਾ ਮਤਲਬ ਜੇ ਉਹ ਛੁੱਟੀ ਵੀ ਲੈ ਲੈਣ, ਦੋ ਦਿਨਾਂ ਦੇ ਕੱਪੜੇ ਹੋ ਜਾਣ, ਤਾਂ ਫਿਰ ਮੈਂ ਉਹਨਾਂ ਦੀ ਹੈਲਪ ਕਰਾ ਦਿੰਦੀ ਹੁੰਦੀ ਹਾਂ, ਨਾਲ ਉਹਨਾਂ ਦੇ ਕੱਪੜੇ ਕਢਵਾ ਤੇ ਜਿਵੇਂ ਸੁੱਕਣੇ ਪਾ ਤੇ ਹੈ ਨਾ। ਇੱਕ ਸਾਡੇ ਮਤਲਬ ਨੀਚੇ ਤਾਂ ਐਡਾ ਵੱਡਾ ਕੋਈ ਵਿਹੜਾ ਵੂਹੜਾ ਹੈ ਨਹੀਂ ਗਾ, ਆਹੀ ਆ ਸਾਹਮਣੇ ਜੋ ਤੁਹਾਨੂੰ video 'ਚ ਦਿਖਦਾ। ਤੇ ਉੱਪਰ ਹੀ ਕੱਪੜੇ ਸੁੱਕਣੇ ਪਾਉਣੇ ਪੈਂਦੇ ਆ ਤੇ ਫਿਰ ਬਾਲਟੀਆਂ ਭਰ ਭਰ ਕੇ ਉੱਪਰ ਲਿਜਾਣੀਆਂ ਪੈਂਦੀਆਂ। ਤੇ ਕਈ ਵਾਰੀ ਅਸੀਂ ਚਲੋ ਬਾਲਟੀਆਂ ਛੁਡਵਾ ਆਉਂਦੀਆਂ, ਜਿੰਨਾ ਕੁ ਟਾਈਮ ਹੁੰਦਾ ਹੈ ਨਾ ਉਸ ਹਿਸਾਬ ਦੇ ਨਾਲ ਉਹਦੀ ਹੈਲਪ ਕਰਵਾ ਦੇਈਦੀ ਹੈ। ਵੀ ਨਿਰਾ ਪੂਰਾ ਇਹ ਨਹੀਂ ਸੋਚੀਦਾ ਵੀ ਚਲੋ ਇਸੇ ਤੋਂ ਹੀ ਕਰਵਾਉਣਾ ਹੈਗਾ ਹੈ ਨਾ।
ਜੇ ਆਪਾਂ ਕਿਸੇ ਬਾਰੇ ਚੰਗਾ ਸੋਚਾਂਗੇ ਤਾਂ ਅਗਲਾ ਵੀ ਆਪਣੇ ਬਾਰੇ ਸੋਚਦਾ, ਉਹ ਵੀ ਫਿਰ ਕੋਈ ਫਰਕ ਨਹੀਂ ਕਰਦਾ, ਹੈ ਨਾ। ਕੰਮ ਵਾਲੇ ਵੀ ਜੇ ਆਪਾਂ ਉਹਨੂੰ ਫੈਮਿਲੀ ਮੈਂਬਰ ਸਮਝ ਕੇ ਉਹਦੀ ਹੈਲਪ ਕਰਾਂਗੇ, ਹੈ ਨਾ, ਅਤੇ ਫਿਰ ਉਹ ਵੀ ਆਪਣੇ ਲਈ ਹੈਲਪਫੁੱਲ ਹੀ ਰਹਿੰਦੇ ਹੈਗੇ ਆ, ਹੈ ਨਾ। ਅਤੇ ਇੱਥੇ ਕੱਪੜੇ ਬਹੁਤ ਜ਼ਿਆਦਾ ਹੋ ਗਏ ਸੀਗੇ। ਵੈਸੇ ਤਾਂ ਮੈਂ ਪੀੜ੍ਹੀ ਪੂੜੀ ਥੋੜ੍ਹੇ ਹੋਣ ਤਾਂ ਨਹੀਂ ਲੈਂਦੀ, ਹੈ ਨਾ, ਅਤੇ ਹੁਣ ਇੰਨੇ ਕੱਪੜੇ ਧੋਣੇ ਹੈਗੇ ਆ ਅਤੇ ਮੈਂ ਵੀ ਫੱਟੀ ਲੈ ਲਈ ਹੈਗੀ ਆ ਬੈਠਣ ਵਾਸਤੇ। ਅਤੇ ਬਾਕੀ ਹੁਣ ਹੈ ਨਾ ਵੀ ਉਮਰ ਦੇ ਹਿਸਾਬ ਨਾਲ ਪੈਰਾਂ ਭਾਰ ਹੌਲੀ ਹੌਲੀ ਵੀ ਬੈਠਿਆ ਹੀ ਨਹੀਂ ਜਾਂਦਾ, ਹੈ ਨਾ। ਪਹਿਲਾਂ ਛੋਟੇ ਹੁੰਦੇ ਸੀ ਆਪਾਂ ਸਾਰੇ ਕੰਮ ਕਰਦੇ ਹੁੰਦੇ ਸੀ, ਅਨਮੈਰਿਡ ਟਾਈਮ ਵੀ ਵੀ ਪੈਰਾਂ ਭਾਰ ਬੈਠ ਕੇ ਆਪਾਂ ਕੰਮ ਕਰ ਲੈਂਦੇ ਸੀਗੇ, ਹੈ ਨਾ। ਹਾਲੇ ਮੈਂ ਤਾਂ ਫਿਰ ਵੀ ਹੱਥ ਹੁੱਥ ਨਾਲ ਪੋਚੇ ਲਾ ਲੈਂਦੀ ਹੈਗੀ ਹਾਂ, ਅਤੇ ਬਾਕੀ ਕਈ ਮੇਰੀਆਂ ਫਰੈਂਡ ਹੈਗੀਆਂ ਅਤੇ ਉਹਨਾਂ ਤੋਂ ਮਤਲਬ ਹੱਥ ਨਾਲ ਪੋਚੇ ਨਹੀਂ ਲੱਗਦੇ। ਉਹ ਕਹਿੰਦੇ ਅਸੀਂ ਬੈਠ ਕੇ ਨਹੀਂ ਪੋਚੇ ਲਾ ਸਕਦੀਆਂ, ਵੀ ਪਤਾ ਨਹੀਂ ਤੂੰ ਕਿਵੇਂ ਲਾ ਲੈਂਦੀ ਹੈਗੀ ਆ। ਮੈਨੂੰ ਬਹੁਤ ਵਾਰੀ ਕਹਿੰਦੀਆਂ, ਹੈ ਨਾ, ਵੀ ਲੈ ਅਸੀਂ ਤਾਂ ਵਾਈਪਰ ਨਾਲ ਲਾਉਂਦੇ ਹੈਗੇ ਆ ਜਾਂ ਮੋਪ ਆ ਜਿਹੜੇ ਉਹਦੇ ਨਾਲ ਲਾਉਂਦੇ ਹੈਗੇ ਆ, ਅਤੇ ਪਰ ਮੇਰੇ ਤੋਂ ਉਹਦੇ ਨਾਲ ਨਹੀਂ ਲੱਗਦੇ। ਪਤਾ ਨਹੀਂ ਮੇਰੇ ਤੋਂ ਮੋਪ ਜਾਂ ਵਾਈਪਰ ਹੈ ਨਾ ਖਿੱਚਿਆ ਨਹੀਂ ਜਾਂਦਾ ਹੈਗਾ, ਅਤੇ ਕਲੀਨਿੰਗ ਮੇਰੇ ਤੋਂ ਕੋਰਨਰਾਂ 'ਚੋਂ ਉਨੀ ਹੁੰਦੀ ਨਹੀਂ ਹੈਗੀ। ਅਤੇ ਲਓ ਜੀ, ਇੱਥੇ ਆਪਾਂ ਹੋ ਗਏ ਸੀ ਕੱਪੜੇ ਕੁੱਪੜੇ ਧੋ ਕੇ ਫਰੀ, ਅਤੇ ਹੁਣ ਆਪਾਂ ਕੱਢਣ ਲੱਗੇ ਸੀਗੇ ਮਲਾਈ ਦੇ ਵਿੱਚੋਂ ਮੱਖਣੀ ਬਣਾਉਣ ਲੱਗੇ ਸੀ, ਹੈ ਨਾ। ਅਤੇ ਇਹ ਮੇਰਾ ਬਾਊਲ ਜਿਹੜਾ ਵੱਡਾ ਡੋਂਗਾ ਜਿਹੜਾ ਮ ਮਲਾਈ ਨਾਲ ਭਰ ਚੁੱਕਾ ਸੀਗਾ, ਅਤੇ ਇਹਨੂੰ ਆਪਾਂ ਇਸੇ ਮਲਾਈ ਨੂੰ ਤਿੰਨ ਹਿੱਸਿਆਂ 'ਚ ਜਾਂ ਦੋਵਾਂ 'ਚ ਕਰਕੇ ਡਿਵਾਈਡ, ਹੈ ਨਾ, ਅਤੇ ਫਿਰ ਆਪਾਂ ਕੱਢਦੇ ਹੈਗੇ ਆ ਮੱਖਣੀ। ਇਹਦੇ ਵਿੱਚੋਂ ਆਪਾਂ ਅੱਧੀ ਮਲਾਈ ਕਰਕੇ ਅਤੇ ਜਿੰਨੀ ਆਪਣੇ ਕੋਲ ਮਿਕਸੀ ਵਾਲਾ ਜੱਗ ਹੈਗਾ ਉਹਨੂੰ ਉੱਪਰ ਤੱਕ ਪਾਣੀ ਨਾਲ ਭਰ ਲਿਆ। ਪਾਣੀ ਆਪਾਂ ਲਿਆ ਸੀ ਨੋਰਮਲ, ਕਿਉਂਕਿ ਹੁਣ ਠੰਡ ਆ ਜਿਹੜੀ ਘੱਟ ਗਈ ਹੈਗੀ ਹੈ। ਜੇ ਹੋਵੇ ਗਰਮੀ ਤਾਂ ਮੈਂ ਲੈਂਦੀ ਹੈਗੀ ਆ ਠੰਡਾ ਪਾਣੀ, ਅਤੇ ਜੇ ਜ਼ਿਆਦਾ ਹੀ ਠੰਡ ਹੁੰਦੀ ਹੈ, ਜਿਵੇਂ ਹੈ ਨਾ ਬਾਹਲੀ ਜ਼ਿਆਦਾ ਮੇਜਰ ਸਰਦੀ ਹੁੰਦੀ ਹੈ ਦਸੰਬਰ ਵਾਲੀ, ਤਾਂ ਥੋੜ੍ਹਾ ਜਿਹਾ ਕੋਸਾ ਪਾਣੀ ਲੈ ਲਈਦਾ। ਅਤੇ ਦੋ ਚਾਰ ਗੇੜਿਆਂ ਦੇ ਵਿੱਚ ਹੀ ਹੈ ਜਿਹੜਾ ਇਹ ਬਣ ਕੇ ਮੱਖਣੀ ਜਿਹੜੀ ਤਿਆਰ ਹੋ ਜਾਂਦੀ ਹੈਗੀ ਹੈ। ਅਤੇ ਇਹ ਹੋਊਗੀ ਤਿੰਨ ਚਾਰ ਦਿਨਾਂ ਦੀ ਹਾਰਡਲੀ ਮਲਾਈ ਹੋਣੀ ਆ ਆਪਣੇ ਕੋਲੇ, ਜਿਹਦੀ ਆਪਾਂ ਮੱਖਣੀ ਬਣਾਈ ਹੈ। ਲਓ ਜੀ, ਆਪਣੀ ਮੱਖਣੀ ਜਿਹੜੀ ਇਸ ਤਰ੍ਹਾਂ ਉੱਪਰ ਆ ਗਈ ਹੈਗੀ ਹੈ। ਅਤੇ ਇੰਨਾ ਮੈਂ ਪਾਣੀ, ਮੰਨ ਲਓ ਵੀ ਦੋ ਵੱਡੇ ਸਪੂਨ ਮਲਾਈ ਦੇ ਸੀਗੇ, ਅਤੇ ਬਾਕੀ ਮੈਂ ਜੱਗ ਆ ਜਿਹੜਾ ਪਾਣੀ ਨਾਲ ਇੱਥੋਂ ਕੁ ਤੱਕ ਲੈ ਲਿਆ ਸੀਗਾ ਵੀ ਉੱਪਰ ਢੱਕਣ ਲੱਗਦਾ ਜਿਹੜਾ ਚੰਗੀ ਤਰ੍ਹਾਂ ਹੋ ਜੇ, ਨਹੀਂ ਤਾਂ ਫਿਰ ਗੇੜੇ ਨਾਲ ਬਾਹਰ ਆਉਂਦੇ ਜੇ ਆਪਾਂ ਜ਼ਿਆਦਾ ਪਾਣੀ ਕਰ ਲੈਂਦੇ ਹਾਂ, ਹੈ ਨਾ। ਅਤੇ ਇੱਥੇ ਆਪਾਂ ਤਿਆਰ ਕਰ ਲਈ ਹੈਗੀ ਅਤੇ ਇਹਨੂੰ ਆਪਾਂ ਦੋ ਸ਼ਿਫਟਾਂ ਦੇ ਵਿੱਚ ਇਸ ਡੋਂਗੇ ਦੀ ਜਿਹੜੀ ਮਲਾਈ ਸੀ ਉਹਨੂੰ ਆਪਾਂ ਕੱਢਿਆ ਸੀਗਾ, ਕਿਉਂਕਿ ਵੀ ਮੇਰਾ ਕੋਈ ਜੱਗ ਬਾਹਲਾ ਵੱਡਾ ਨਹੀਂ, ਤੁਸੀਂ ਦੇਖ ਸਕਦੇ ਹੋਗੇ, ਮੇਰੇ ਖਿਆਲ 'ਚ ਵੀ ਕਿੱਲੋ ਦਾ ਵੀ ਨਹੀਂ ਬਣਦਾ ਹੋਣਾ ਮਿਕਸੀ ਵਾਲਾ ਜੱਗ, ਅੱਧਾ ਕਿੱਲੋ ਤੋਂ ਉੱਪਰ ਹੋਊਗਾ, ਹੈ ਨਾ, ਅਤੇ ਕਿੱਲੋ ਤੋਂ ਘੱਟ ਹੋਊਗਾ, ਤਿੰਨ ਪਾ ਦਾ ਜੱਗ ਹੋਣਾ ਹੈਗਾ। ਇਸ ਤਰ੍ਹਾਂ ਆਪਾਂ ਇਹਨੂੰ ਗੋਲਿਆਂ ਗੋਲਿਆਂ ਨਾਲ ਕੱਢ ਲਿਆ। ਅਤੇ ਅੱਗੇ ਹੁੰਦਾ ਸੀ, ਹੈ ਨਾ, ਵੀ ਰਿੜਕਣੇ ਦੇ ਵਿੱਚ ਅਸੀਂ ਡੇਲੀ ਉੱਥੇ ਮਲਾਈ ਮਤਲਬ ਮੱਖਣੀ ਬਣਾਉਂਦੇ ਹੁੰਦੇ ਸੀ, ਰਿੜਕਣੇ ਦੇ ਵਿੱਚ ਜਮਾਉਂਦੇ ਹੁੰਦੇ ਸੀਗੇ, ਅਤੇ ਜਦੋਂ ਬਣ ਜਾਣੀ, ਹੈ ਨਾ, ਮਸ਼ੀਨ ਲਾ ਦੇਣੀ, ਅਤੇ ਉਦੋਂ ਅਸੀਂ ਕਹਿਣਾ ਮੰਮੀ ਅਸੀਂ ਕੱਢਣੀ ਹੈਗੀ ਹੈ, ਅਤੇ ਉਹਦੇ ਚਟੂਰੇ ਦੇ ਵਿੱਚ ਹੀ, ਹੈ ਨਾ, ਰਿੜਕਣੇ ਦੇ ਵਿੱਚ ਹੀ ਉਹਨੂੰ ਗੋਲ ਗੋਲ ਜਿਹੇ ਕਰੀ ਜਾਣਾ ਮੱਖਣੀ ਨੂੰ, ਅਤੇ ਬੜਾ ਮਜ਼ਾ ਆਉਂਦਾ ਸੀ, ਹੈ ਨਾ, ਪਿੰਨੀਆਂ ਜਿਹੀਆਂ ਬਣਾ ਕੇ ਉਹਨੂੰ ਨਿਚੋੜ ਕੇ ਕੱਢਣ ਦੇ ਵਿੱਚ। ਅਤੇ ਸਾਡੇ ਬਹੁਤ ਸਾਰੀਆਂ ਮੱਝਾਂ ਹੁੰਦੀਆਂ ਸੀਗੀਆਂ ਅਤੇ ਅਸੀਂ ਘਰ ਦੇ ਹੀ ਮਤਲਬ ਮੱਖਣੀ ਡੇਲੀ ਬਣਾਉਂਦੇ ਹੁੰਦੇ ਸੀਗੇ, ਤਾਜ਼ਾ ਮੱਖਣੀ ਬਣਾਉਣੀ ਹੁੰਦੀ ਸੀਗੀ। ਅਤੇ ਅਸੀਂ ਰੱਖਦੇ ਹੁੰਦੇ ਸੀਗੇ ਚਾਟੀ ਦੇ ਵਿੱਚ ਜਿਵੇਂ ਚਾਟੀ ਵਾਲੀ ਲੱਸੀ ਪੀਂਦੇ ਹੁੰਦੇ ਸੀਗੇ ਅਤੇ ਹਾਰੀ 'ਚ ਅਸੀਂ ਰਿੜਕਣੀ ਜਿਹੀ 'ਚ ਦੁੱਧ ਰੱਖਦੇ ਹੁੰਦੇ ਸੀਗੇ, ਹੈ ਨਾ। ਅਤੇ ਅਸੀਂ ਉਹ ਕਾੜ੍ਹਨੀ 'ਚ, ਸੋਰੀ, ਅਤੇ ਕਾੜ੍ਹਨੀ ਦਾ ਦੁੱਧ ਹੀ ਅਸੀਂ ਸ਼ਾਮ ਨੂੰ ਪੀਂਦੇ ਹੁੰਦੇ ਸੀਗੇ। ਅਸੀਂ ਫਿੱਕਾ ਦੁੱਧ ਲੈਣਾ ਕਾੜ੍ਹਨੀ ਦਾ, ਹੈ ਨਾ, ਜਦੋਂ ਰਿੜਕਣੇ 'ਚ ਪਾਉਣਾ, ਉਹਦੀ ਮਲਾਈ ਲਾਹ ਕੇ, ਅਤੇ ਉਦੋਂ ਹੀ ਅਸੀਂ ਮਤਲਬ ਗੁੜ ਨਾਲ ਫਿੱਕਾ ਦੁੱਧ ਪੀਂਦੇ ਹੁੰਦੇ ਸੀ ਅਤੇ ਉਹਦੀ ਅਸੀਂ ਉਹਨੂੰ ਜਾਗ ਵਗੈਰਾ ਲਾਉਂਦੇ ਹੁੰਦੇ ਸੀ, ਹੈ ਨਾ। ਅਤੇ ਆਹ ਦੇਖੋ, ਜਿਹੜੀ ਇਹ ਲੱਸੀ ਬਚ ਗਈ ਹੈਗੀ, ਲੱਸੀ ਟਾਈਪ, ਇਹ ਬੜੀ ਸੰਘਣੀ ਹੈ ਅਤੇ ਦੁੱਧ ਦੀ ਹੁੰਦੀ ਹੈ ਅਤੇ।
ਅਤੇ ਇਹਦੇ 'ਚੋਂ ਆਪਾਂ ਪਨੀਰ ਕੱਢ ਸਕਦੇ ਹਾਂ, ਹੈ ਨਾ, ਘਰੇ ਪਨੀਰ ਬਣਾ ਸਕਦੇ ਹਾਂ। ਮੈਂ ਇਹਦਾ ਮੋਸਟਲੀ ਪਨੀਰ ਬਣਾਉਂਦੀ ਹਾਂ, ਕਿਵੇਂ ਬਣਾਉਂਦੀ ਹਾਂ ਦੱਸੂੰਗੀ ਤੁਹਾਨੂੰ ਕਿਸੇ ਨੈਕਸਟ video ਦੇ ਵਿੱਚ। ਅਤੇ ਇੱਥੇ ਮੈਂ ਫ੍ਰੀ ਹੋਈ ਸੀਗੀ, ਮੈਂ ਕਿਹਾ ਚਲੋ ਆਪਾਂ ਹੈ ਨਾ ਥੋੜ੍ਹਾ ਟਾਈਮ ਫਰੂਟ ਕੱਟਦੇ ਹਾਂ, ਹੈ ਨਾ। ਫਰੂਟ ਕੱਟ ਕੇ ਅਤੇ ਆਪਾਂ ਰੈਸਟ ਕਰਦੇ ਹਾਂ, ਹੈ ਨਾ। ਰੈਸਟ ਕਾਹਦੀ ਕਰਨੀ ਹੁੰਦੀ ਜੇ ਫੋਨ ਚੱਕ ਲਈਏ ਤਾਂ ਸਾਰਾ ਸਮਾਂ ਫੋਨ 'ਚ ਹੀ ਲੰਘ ਜਾਂਦਾ, ਪਤਾ ਹੀ ਨਹੀਂ ਲੱਗਦਾ, ਹੈ ਨਾ। ਘੰਟੇ ਵੀ ਮਿੰਟਾਂ ਵਰਗੇ ਹੋ ਜਾਂਦੇ ਆ ਫੋਨ ਦੇਖਦੇ ਦੇਖਦੇ। ਇਸ ਕਰਕੇ ਕਦੇ ਕਦੇ ਮੈਨੂੰ ਐਂ ਹੁੰਦਾ ਵੀ ਫਾਲਤੂ ਦੀ ਹੈਡੇਕ ਕਿਉਂ ਕ੍ਰੀਏਟ ਕਰਨੀ, ਹੈ ਨਾ। ਅਤੇ ਕਿਤਾਬਾਂ ਪੜ੍ਹਨ ਲੱਗ ਜਾਂਦੀ ਹੁੰਦੀ ਹਾਂ ਮੈਂ। ਕਿਤਾਬਾਂ ਪੜ੍ਹਨਾ ਮੇਰਾ ਜਿਹੜਾ ਪੁਰਾਣਾ ਸ਼ੌਂਕ ਹੈ, ਮੈਂ ਛੋਟੇ ਹੁੰਦਿਆਂ ਤੋਂ ਹੀ ਬਹੁਤ ਕਿਤਾਬਾਂ ਪੜ੍ਹਦੀ ਸੀ ਅਤੇ ਇਹ ਆਦਤ ਹੌਲੀ ਹੌਲੀ ਵੱਧਦੀ ਗਈ, ਕਿਉਂਕਿ ਮੈਨੂੰ ਕਾਲਜ ਦੇ ਵਿੱਚ ਪ੍ਰੋਫੈਸਰ ਵੀ ਉਹੋ ਜਿਹੇ ਮਿਲੇ ਸੀਗੇ ਜਿਹੜੇ ਕਿਤਾਬਾਂ ਦਾ ਬਹੁਤ ਜ਼ਿਆਦਾ ਜਿਨ੍ਹਾਂ ਨੂੰ ਸ਼ੌਂਕ ਹੁੰਦਾ ਸੀ। ਐਗਜ਼ੀਬਿਸ਼ਨਾਂ 'ਚ ਜਾਂਦੇ ਹੁੰਦੇ ਸੀ, ਜਿੱਥੇ ਬੁੱਕਸ ਦੀਆਂ ਐਗਜ਼ੀਬਿਸ਼ਨ ਲੱਗਦੀਆਂ, ਹੈ ਨਾ, ਮੇਲੇ ਲੱਗਦੇ ਹੈਗੇ ਆ, ਅਤੇ ਉੱਥੋਂ ਅਸੀਂ ਬਹੁਤ ਸਾਰੀਆਂ ਬੁੱਕਸ ਲੈ ਕੇ ਆਉਂਦੇ ਹੁੰਦੇ ਸੀਗੇ। ਅੱਠਵੀਂ ਨੌਵੀਂ ਤੱਕ ਹੀ ਮੈਂ ਨਾਵਲ ਜਿਹੜੇ ਬਹੁਤ ਵੱਡੇ ਵੱਡੇ ਪੜ੍ਹਨੇ ਸ਼ੁਰੂ ਕਰਤੇ ਸੀਗੇ ਅਤੇ ਫਿਰ ਮੈਨੂੰ ਇੰਨਾ ਇੰਟਰਸਟ ਹੁੰਦਾ ਸੀ ਨਾ, ਮੈਂ ਜਦੋਂ ਵੀ ਟਾਈਮ ਮਿਲਣਾ ਜਲਦੀ ਜਲਦੀ ਕੰਮ ਕਰਕੇ ਆਉਣਾ। ਹਾਲਾਂਕਿ ਮੇਰੇ ਮਤਲਬ ਸਾਡੀ ਫੈਮਿਲੀ 'ਚ ਪੇਕਿਆਂ ਦੇ 'ਚ ਬਹੁਤ ਕੰਮ ਹੁੰਦਾ ਸੀ ਅਤੇ ਛੇਤੀ ਛੇਤੀ ਬਸ ਆਪਦਾ ਕੰਮ ਨਿਬੇੜ ਆਉਣਾ। ਉਦੋਂ ਤਾਂ ਫੋਨ ਫੋਨ ਦਾ ਵੀ ਇੰਨਾ ਨਹੀਂ ਕਰੇਜ਼ ਹੁੰਦਾ ਸੀ ਅਤੇ ਕਿਤਾਬਾਂ ਪੜ੍ਹਨ ਲੱਗ ਜਾਂਦੀ ਹੁੰਦੀ ਸੀਗੀ ਮੈਂ ਆ ਕੇ। ਅਤੇ ਕਿਸੇ ਦਿਨ ਮੈਂ ਸ਼ੇਅਰ ਕਰੂੰਗੀ ਵੀ ਮੈਂ ਕਿਹੜੇ ਕਿਹੜੇ ਨਾਵਲ ਪੜ੍ਹ ਚੁੱਕੀ ਹਾਂ, ਕਿਹੜੇ ਰਾਈਟਰ ਹੈ ਜਿਹੜੇ, ਹੈ ਨਾ, ਮੈਨੂੰ ਜ਼ਿਆਦਾ ਵਧੀਆ ਲੱਗਦੇ ਹੈਗੇ ਆ, ਅਤੇ ਸਟੋਰੀਆਂ ਵੀ ਬਹੁਤ ਬੜੀਆਂ ਕਹਾਣੀਆਂ। ਅਤੇ ਮੈਂ ਖੁਦ ਥੋੜ੍ਹੇ ਪਹਿਲਾਂ ਮੈਂ ਲਿਖਦੀ ਵੀ ਹੁੰਦੀ ਸੀ, ਮੈਂ ਆਰਟੀਕਲ ਵੀ ਲਿਖਣ ਲੱਗ ਪਈ ਸੀ, ਨਿਊਜ਼ਪੇਪਰ 'ਚ ਵੀ ਭੇਜਦੀ ਹੁੰਦੀ ਸੀ, ਇੱਕ ਦੋ ਵਾਰੀ ਪਬਲਿਸ਼ ਵੀ ਹੋਏ ਆ ਮੇਰੇ। ਅਤੇ ਇਹ ਮੈਂ ਕਿਸੇ ਦਿਨ ਡਿਟੇਲ 'ਚ ਸ਼ੇਅਰ ਕਰੂੰਗੀ ਵੀ ਕਿਹੜੇ ਕਿਹੜੇ ਮੈਂ ਕਿੱਥੇ ਭੇਜਦੀ ਹੁੰਦੀ ਸੀ, ਹੈ ਨਾ, ਕਿਹੜੇ ਪਬਲੀਕੇਸ਼ਨ ਦੇ ਵਿੱਚ ਅਤੇ ਕਿੱਥੇ ਪਬਲਿਸ਼ ਹੋਏ ਸੀਗੇ ਉਹ, ਅਤੇ ਉਹਦੇ ਬਾਰੇ 'ਚ ਆਪਾਂ ਗੱਲ ਕਰਾਂਗੇ। ਅਤੇ ਲਓ ਜੀ, ਇੱਥੇ ਆਪਾਂ ਕਰਦੇ ਹੈਗੇ ਹਾਂ video the and. Video ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਅਤੇ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਅਤੇ ਮਿਲਦੇ ਹਾਂ ਨੈਕਸਟ ਟਾਈਮ ਕਿਸੇ ਨਵੀਂ video ਦੇ ਵਿੱਚ, ਕਿਸੇ ਨਵੇਂ ਵਲੋਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ, ਟੇਕ ਕੇਅਰ।